ਖੋਸਾ ਸਾਹਿਬ, ਕੀ ਲੋੜ ਪੈ ਗਈ ਅੱਜ ਫਿਰ ਤੋਂ ਤੁਹਾਨੂੰ ਇੱਕ ਪ੍ਰੈਸ ਵਾਰਤਾ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪ੍ਰੋਗਰਾਮ ਉਲੀਕਣ ਦੀ ਕੋਸ਼ਿਸ਼ ਕੀਤੀ?
ਆਪਾਂ ਸਾਰੇ ਹੀ 2015 ਤੋਂ ਇਸ ਪੀੜਾ ਨੂੰ, ਹਰ ਇੱਕ ਪੰਜਾਬੀ, ਹਰ ਇੱਕ ਗੁਰੂ ਦਾ ਸਿੱਖ, ਇਹ ਨਸੂਰ ਜਿਹੜਾ ਅੰਦਰ ਜ਼ਖਮ ਨਸੂਰ ਬਣਿਆ ਪਿਆ, ਇਹਦੀ ਪੀੜਾ ਨੂੰ ਮਹਿਸੂਸ ਕਰਦੇ ਹਾਂ। ਉਹ ਕਹਿੰਦੇ ਸੀਗੇ ਕਿ ਸਾਨੂੰ ਕੀੜੀ ਤੁਰੀ ਫਿਰਦੀ ਦੀਂਹਦੀ ਆ, ਪਰੰਤੂ ਅਫਸੋਸ ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਇਆ ਨਹੀਂ ਦਿਸਿਆ ਬੁਰਜ ਜਵਾਹਰ ਸਿੰਘ ਤੋਂ। 2 ਸਾਲ ਉਹਨਾਂ ਦੀ ਸਰਕਾਰ ਰਹੀ, ਉਹਨਾਂ ਨੇ ਕੱਖ ਨਹੀਂ ਕੀਤਾ, ਡੱਕਾ ਨਹੀਂ ਤੋੜਿਆ, ਉਲਟਾ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਿਹੜੇ ਲੋਕ ਇਸ ਗੱਲ 'ਚ ਸੌਦਾ ਸਾਧ ਦੇ ਚੇਲੇ ਇਸ ਗੱਲ 'ਚ ਇਨਵੋਲਵ ਸੀਗੇ। ਫੇਰ ਕੈਪਟਨ ਸਾਹਿਬ ਦੀ ਸਰਕਾਰ ਆਉਂਦੀ ਆ ਤੇ ਉਹਨਾਂ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ, ਗੁਰਬਾਣੀ ਦੀ ਪੋਥੀ ਹੱਥ 'ਚ ਫੜ ਕੇ ਕਿਹਾ ਕਿ ਆਪਣਾ ਮੈਂ ਇਨਸਾਫ ਦਊਂਗਾ, ਬੇਅਦਬੀਆਂ ਦਾ ਇਨਸਾਫ ਦਊਂਗਾ। ਹੁਣ ਮੌਜੂਦਾ ਹੈਗੇ ਆ ਇਹ 24 ਘੰਟੇ ਦੀ ਗੱਲ ਕਰਦੇ ਸੀ ਕਿ ਅਸੀਂ ਇਨਸਾਫ 24 ਘੰਟੇ 'ਚ ਦੇ ਦਿਆਂਗੇ, ਪਰ ਇਹਨਾਂ ਨੇ 20% ਗੱਲ ਬੇਅਦਬੀ ਵਾਲੇ ਪਾਸੇ ਨੂੰ ਠੀਕ ਕੀਤੀ ਕਿ ਇਹਨਾਂ ਨੇ ਕੋਟਕਪੂਰਾ ਗੋਲੀਕਾਂਡ ਦਾ ਚਲਾਨ ਪੇਸ਼ ਕਰਤਾ। ਉਹਨਾਂ ਨਾਲ ਕੁਝ ਢਰਾਸ ਮਿਲਣੀ ਸ਼ੁਰੂ ਹੋਈ ਵੀ ਸ਼ਾਇਦ ਹੁਣ ਕੁਝ ਨਾ ਕੁਝ ਹੋ ਜਾਵੇ। ਇਹਨਾਂ ਦੇ ਵਿੱਚ ਸੌਦਾ ਸਾਹਿਬ ਸਾਧ ਜਿਹੜਾ ਇਨਵੋਲਵ ਆ, ਉਹਦੀ ਭੂਮਿਕਾ ਆ, ਉਹ ਮਾਸਟਰਮਾਈਂਡ ਆ। ਹੁਣ ਉਹ 'ਤੇ 295 ਏ ਜਿਹੜੀ ਚਲਾਉਣੀ ਆ, ਜਿਹੜੇ 24 ਘੰਟੇ ਇਨਸਾਫ ਦੇਣ ਦੀ ਗੱਲ ਕਰਦੇ ਸੀ, ਉਹ ਅੱਜ ਮੁੱਖ ਮੰਤਰੀ ਜਿਹੜਾ ਹੈਗਾ ਉਹ ਸੌਦਾ ਸਾਧ ਦੇ ਨਾਲ ਕਿਹੜੀ ਉਹਦੀ ਪ੍ਰੇਮ ਆ, ਕਿਹੜੀ ਯਾਰੀ ਆ, ਕਿਹੜੀ ਯਾਰੀ ਨਿਭਾ ਰਹੇ ਆ ਜਿਹੜੇ 295 ਏ, ਜਦ ਕਿ ਕਮਜ਼ੋਰ ਆ 295 ਏ, 3 ਸਾਲ ਦੀ ਸਜ਼ਾ ਆ ਸਾਰੀ, ਪਰ ਦੁਗੂਣੀ ਧਾਰਾ ਦੀ ਵੀ ਮਨਜ਼ੂਰੀ ਨਹੀਂ ਦੇ ਰਹੇ। ਇਹਦਾ ਮਤਲਬ ਸਿੱਖਾਂ ਦੇ ਨਾਲੋਂ ਇਹਨਾਂ ਨੂੰ ਸੌਦਾ ਸਾਧ ਵੱਧ ਪਿਆਰਾ। ਸਰਕਾਰ ਜਿਹੜੀ ਹੈਗੀ ਆ ਸਾਡੇ ਕੇਸਾਂ ਦੀ ਰਾਖੀ ਨਹੀਂ ਕਰ ਸਕਦੀ ਤੇ ਫਿਰ ਜਸਟਿਸ ਕਦੋਂ ਮਿਲੂਗਾ? ਨਾ 295 ਇਹ ਸੌਦਾ ਸਾਧ ਤੇ ਚਲਾਉਂਦੇ ਆ, ਨਾ ਸੰਦੀਪ ਬਰੇਟੇ ਨੂੰ ਫੜਦੇ ਆ, ਨਾ ਅਰਸ਼ ਧੂਰੀ ਨੂੰ ਫੜਦੇ ਆ। ਜੇ ਇੱਕ ਕਲੇਰ ਫੜਿਆ ਤੇ ਉਹਨੂੰ ਬਹੁਤ ਵੱਡਾ ਹੀਰੋ ਬਣਾ ਕਰਕੇ ਸਰਕਾਰਾਂ ਪੇਸ਼ ਕਰ।
ਦੋ ਮੋਰਚੇ ਕਿੰਨੇ ਲੰਬੇ ਸਮੇਂ ਤੁਹਾਡੇ ਚੱਲੇ ਐ, ਉਹ ਮੋਰਚਿਆਂ ਦੇ ਵਿੱਚ ਤੁਹਾਡੇ ਨਾਲ ਸਰਕਾਰਾਂ ਦੇ ਮੰਤਰੀਆਂ ਨੇ ਆ ਕੇ ਗੱਲਬਾਤ ਵੀ ਕੀਤੀ ਹੈ, ਉਹਦਾ ਫਿਰ ਕੋਈ ਅਸਰ ਨਹੀਂ ਹੋਇਆ ਹੁਣ ਤੱਕ?
ਇਹ ਅਸਲ 'ਚ ਸੋਚਦੇ ਆ ਕਿ ਸ਼ਾਇਦ ਸਿੱਖ ਭੁੱਲ ਗਿਆ ਆ। ਇਹਨਾਂ ਨੂੰ ਇਹ ਦੱਸਣ ਵਾਸਤੇ ਕਿ ਭਾਈ ਸਿੱਖ ਸੁੱਤਾ ਨਹੀਂ, ਸਿੱਖ ਜਾਗਦਾ ਆ। ਤੁਸੀਂ ਜੇ ਨਾ ਕੀਤਾ ਤੇ ਆਉਣ ਵਾਲੇ ਦਿਨਾਂ 'ਚ ਇਹ ਜਿਹੜਾ ਰੋਹ ਤੇ ਰੋਸ ਵਧਣਾ ਆ, ਇਹ ਮੋਰਚੇ ਦੀ ਸ਼ਕਲ ਵੀ ਅਖਤਿਆਰ ਕਰ ਸਕਦਾ ਆ।
ਸ਼ਾਂਤਮਈ ਸਿੰਘਾਂ ਤੇ ਬਹਿ ਕੇ ਗੋਲੀਆਂ ਚਲਾਈਆਂ, ਸ਼ਹੀਦ ਕੀਤਾ, ਜੋ ਆਪਾਂ ਸਾਰੇ ਜਾਣਦੇ ਹਾਂ। ਫਿਰ ਉਸ ਤੋਂ ਬਾਅਦ ਕੈਪਟਨ ਸਰਕਾਰ ਨੇ ਵੀ ਗੁਟਕਾ ਸਾਹਿਬ ਹੱਥ ਫੜ ਕੇ ਸਹੁੰਆਂ ਖਾਧੀਆਂ। ਆਹ Bhagwant Mann ਸਰਕਾਰ ਕਿਹੜੀ ਕੇਜਰੀਵਾਲ ਆਮ ਪਾਰਟੀ ਨੂੰ ਕਹਿੰਦੇ ਆ, ਵੋਟਾਂ ਪਾਈਆਂ ਵੀ ਅਸੀਂ 24 ਘੰਟਿਆਂ 'ਚ ਗੁਰੂ ਗ੍ਰੰਥ ਸਾਹਿਬ ਇਨਸਾਫ ਦਵਾਵਾਂਗੇ। ਪਰ ਉਹਨਾਂ ਨੂੰ ਵੀ 3 ਸਾਲ ਦੇ ਕਰੀਬ ਹੋ ਗਿਆ ਹੈ, ਉਹਨਾਂ ਕਿਤੇ ਵੀ ਅੱਜ ਤੱਕ ਬੇਅਦਬੀ ਦਾ ਕੋਈ ਇਨਸਾਫ ਨਹੀਂ ਦਵਾਇਆ।
ਬੇਅਦਬੀ ਤੇ ਗੋਲੀਕਾਂਡ ਨੂੰ ਲੈ ਕੇ ਫਿਰ ਤੋਂ ਸੰਗਤਾਂ ਸਾਹਮਣੇ ਆਈਆਂ ਨੇ। ਅੱਜ ਇੱਕ ਪ੍ਰੈਸ ਵਾਰਤਾ ਕੀਤੀ ਹੈ। ਇਹਨਾਂ ਦਾ ਇਹੀ ਕਹਿਣਾ ਹੈ ਕਿ ਜੋ ਅਜੇ ਇਨਸਾਫ ਉਹਨਾਂ ਨੂੰ ਚਾਹੀਦਾ, ਜੋ ਸੰਗਤਾਂ ਨੂੰ ਇਨਸਾਫ ਚਾਹੀਦਾ, ਅੱਜ ਤੱਕ ਜਿਹੜਾ ਇਨਸਾਫ ਨਹੀਂ ਮਿਲਿਆ, ਬੇਅਦਬੀ ਦਾ ਨਹੀਂ ਮਿਲਿਆ, ਗੋਲੀਕਾਂਡ ਦਾ ਨਹੀਂ ਮਿਲਿਆ, ਤਾਂ ਉਸ ਨੂੰ ਲੈ ਕੇ ਜਿਹੜਾ ਅੱਜ ਇੱਕ ਪ੍ਰੈਸ ਵਾਰਤਾ ਕੀਤੀ ਹੈ। ਗੱਲਬਾਤ ਕਰਾਂਗੇ, ਸੁਖਜੀਤ ਸਿੰਘ ਖੋਸਾ ਜੀ ਖੁਦ ਇੱਥੇ ਪਹੁੰਚੇ ਹੈ। ਖੋਸਾ ਸਾਹਿਬ, ਕੀ ਲੋੜ ਪੈ ਗਈ ਹੈ ਅੱਜ ਫਿਰ ਤੋਂ ਤੁਹਾਨੂੰ ਇੱਕ ਪ੍ਰੈਸ ਵਾਰਤਾ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪ੍ਰੋਗਰਾਮ ਉਲੀਕਣ ਦੀ ਕੋਸ਼ਿਸ਼ ਕੀਤੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਵਾਣਾ ਸਾਹਿਬ, ਤੁਸੀਂ ਵੀ ਇਸ ਗੱਲ ਨੂੰ ਹੱਡੀਂ ਹੰਢਾਇਆ ਆ। ਆਪਾਂ ਸਾਰੇ ਹੀ 2015 ਤੋਂ ਇਸ ਪੀੜਾ ਨੂੰ, ਹਰ ਇੱਕ ਪੰਜਾਬੀ, ਹਰ ਇੱਕ ਗੁਰੂ ਦਾ ਸਿੱਖ, ਇਹ ਨਸੂਰ ਜਿਹੜਾ ਅੰਦਰ ਜ਼ਖਮ ਨਸੂਰ ਬਣਿਆ ਪਿਆ, ਇਹਦੀ ਪੀੜਾ ਨੂੰ ਮਹਿਸੂਸ ਕਰਦੇ ਹਾਂ। ਸਮੇਂ-ਸਮੇਂ ਤੇ ਸਰਕਾਰਾਂ ਆਉਂਦੀਆਂ, ਕਿਉਂਕਿ ਜਿਹੜੇ ਲੋਕ ਉਸ ਟਾਈਮ ਜਿਨ੍ਹਾਂ ਦੀ ਸਰਕਾਰ ਸੀ, ਜਿਹੜੇ ਪੰਥ ਦੇ ਲੰਬਰਦਾਰ ਕਹਾਉਂਦੇ ਸੀ, ਉਹ ਕਹਿੰਦੇ ਸੀਗੇ ਕਿ ਸਾਨੂੰ ਕੀੜੀ ਤੁਰੀ ਫਿਰਦੀ ਦੀਂਹਦੀ ਆ, ਪਰੰਤੂ ਅਫਸੋਸ ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਇਆ ਨਹੀਂ ਦਿਸਿਆ ਬੁਰਜ ਜਵਾਹਰ ਸਿੰਘ ਤੋਂ। ਉਹਨਾਂ ਨੇ ਲਗਭਗ 1.75 2 ਸਾਲ ਉਹਨਾਂ ਦੀ ਸਰਕਾਰ ਰਹੀ, ਉਹਨਾਂ ਨੇ ਕੱਖ ਨਹੀਂ ਕੀਤਾ, ਡੱਕਾ ਨਹੀਂ ਤੋੜਿਆ, ਉਲਟਾ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਿਹੜੇ ਲੋਕ ਇਸ ਗੱਲ 'ਚ ਸੌਦਾ ਸਾਧ ਦੇ ਚੇਲੇ ਇਸ ਗੱਲ 'ਚ ਇਨਵੋਲਵ ਸੀਗੇ। ਫੇਰ ਕੈਪਟਨ ਸਾਹਿਬ ਦੀ ਸਰਕਾਰ ਆਉਂਦੀ ਆ ਤੇ ਉਹਨਾਂ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ, ਗੁਰਬਾਣੀ ਦੀ ਪੋਥੀ ਹੱਥ 'ਚ ਫੜ ਕੇ ਕਿਹਾ ਕਿ ਆਪਣਾ ਮੈਂ ਇਨਸਾਫ ਦਊਂਗਾ, ਬੇਅਦਬੀਆਂ ਦਾ ਇਨਸਾਫ ਦਊਂਗਾ, ਚਿੱਟੇ ਵਰਗੀਆਂ ਗੱਲਾਂ ਸਾਰੀਆਂ ਕੀਤੀਆਂ ਕਿ ਇਹ ਫਰੀਡਮ ਬਹੁਤ ਵਧੀਆ ਗਵਰਨੈਂਸ ਦਊਂਗਾ, ਤੇ ਲੋਕਾਂ ਨੇ ਉਹ ਗੁਰੂ ਸਾਹਿਬ ਦੀ ਪੋਥੀ ਤੇ ਵਿਸ਼ਵਾਸ ਕਰਕੇ ਹੱਥ 'ਚ ਫੜੀ ਹੋਈ ਤੇ ਉਹਨੂੰ ਪਾਵਰ ਦਿੱਤੀ, ਪਰ ਹੋਇਆ ਕੁਛ ਨਹੀਂ। ਫੇਰ ਚੰਨੀ 6 ਮਹੀਨੇ ਰਹਿ ਜਾਂਦੇ ਆ, ਫੇਰ ਕੁਝ ਨਹੀਂ ਹੋਇਆ। ਜਿਹੜੇ ਹੁਣ ਮੌਜੂਦਾ ਹੈਗੇ ਆ, ਇਹ 24 ਘੰਟੇ ਦੀ ਗੱਲ ਕਰਦੇ ਸੀ ਕਿ ਅਸੀਂ ਇਨਸਾਫ 24 ਘੰਟੇ 'ਚ ਦੇ ਦਿਆਂਗੇ, ਪਰ ਇਹਨਾਂ ਨੇ 20% ਗੱਲ ਬੇਅਦਬੀ ਵਾਲੇ ਪਾਸੇ ਨੂੰ ਠੀਕ ਕੀਤੀ ਕਿ ਇਹਨਾਂ ਨੇ ਕੋਟਕਪੂਰਾ ਗੋਲੀਕਾਂਡ ਦਾ ਚਲਾਨ ਪੇਸ਼ ਕਰਤਾ। ਉਹਨਾਂ ਨਾਲ ਕੁਝ ਢਰਾਸ ਮਿਲਣੀ ਸ਼ੁਰੂ ਹੋਈ ਵੀ ਸ਼ਾਇਦ ਹੁਣ ਕੁਝ ਨਾ ਕੁਝ ਹੋ ਜਾਵੇ, ਪਰ ਅਫਸੋਸ ਉਸ ਗੱਲ ਨੂੰ ਵੀ ਅੱਜ ਸਾਲ ਸਵਾ ਸਾਲ ਹੋ ਗਿਆ। ਉਦੋਂ ਬਾਅਦ ਇਹਨਾਂ ਨੇ ਬਾਈਬਲ ਦਾ, ਜਦ ਕਿ ਇਹ ਹਾਈ ਕੋਰਟ ਨੇ ਵੀ ਕੇਸ ਜਿਹੜੇ ਕਲੱਬ ਕੀਤੇ ਹੋਏ ਆ, ਤੇ ਇਹਨਾਂ ਨੇ ਇਹ ਜਿਹੜੀ ਆਪਣਾ ਕੋਟਕਪੂਰਾ ਦਾ ਚਲਾਨ ਸੀ ਉਹਦੇ ਆਧਾਰ ਦੇ ਉੱਤੇ ਹੀ ਬਾਈਬਲ ਦਾ ਚਲਾਨ ਵੀ ਪੇਸ਼ ਹੋਣਾ ਸੀਗਾ।
ਪਰੰਤੂ ਅਫਸੋਸ ਕਿ ਅੱਜ ਬਾਈਬਲ ਦਾ ਚਲਾਨ ਵੀ ਪੇਸ਼ ਨਹੀਂ ਕੀਤਾ। 2.5 2.75 ਸਾਲ ਇਸ ਸਰਕਾਰ ਨੂੰ ਹੋ ਗਏ ਆ। ਹੁਣ ਸਭ ਤੋਂ ਵੱਡੀ ਅਨੋਖੀ ਗੱਲ ਹੈਗੀ ਆ ਕਿ 3 FIR ਹੈਗੀਆਂ, ਜਿਹਦੇ ਵਿੱਚ 63 ਨੰਬਰ, 117 ਤੇ 128, ਇਹ ਸਾਰੀਆਂ ਬੇਅਦਬੀ ਦੀਆਂ ਵੱਖ-ਵੱਖ ਥਾਣਿਆਂ ਦੀਆਂ ਹੈਗੀਆਂ, ਕੋਈ ਭਗਤੇ ਦੀ, ਕੋਈ ਆਪਣੇ ਦੀ, ਆਪਣਾ ਬਰਗਾੜੀ ਬਾਜੇਖਾਨੇ ਦੀ। ਇਹਨਾਂ ਦੇ ਵਿੱਚ ਸੌਦਾ ਸਾਹਿਬ ਸਾਧ ਜਿਹੜਾ ਇਨਵੋਲਵ ਆ, ਉਹਦੀ ਭੂਮਿਕਾ ਆ, ਉਹ ਮਾਸਟਰਮਾਈਂਡ ਆ। ਹੁਣ ਉਹ 'ਤੇ 295 ਏ ਜਿਹੜੀ ਚਲਾਉਣੀ ਆ, ਉਹਦੀ ਜਿਹੜੀ ਮਨਜ਼ੂਰੀ ਆ ਉਹ ਮੌਜੂਦਾ CM ਦੇ ਕੋਲ ਗ੍ਰਹਿ ਵਿਭਾਗ ਹੈਗਾ, ਉਹਨੇ ਦੇਣੀ ਆ। ਜਿਹੜੀ ਸੈੱਟ ਹੈਗੀ ਆ ਉਹਦੇ ਕੋਲ ਜਾਂਦੇ ਆ, ਕਿਉਂਕਿ ਸਾਡੀਆਂ ਗਵਾਹੀਆਂ ਵੀ ਆ ਜਾਂ ਗੱਲ ਕਰਦੇ ਆ, ਉਹ ਕਹਿੰਦੇ ਜੀ ਸਾਨੂੰ ਤਾਂ ਮਨਜ਼ੂਰੀ ਨਹੀਂ ਮਿਲ ਰਹੀ। ਤੇ ਜਿਹੜੇ 24 ਘੰਟੇ ਇਨਸਾਫ ਦੇਣ ਦੀ ਗੱਲ ਕਰਦੇ ਸੀ, ਉਹ ਅੱਜ ਮੁੱਖ ਮੰਤਰੀ ਜਿਹੜਾ ਹੈਗਾ ਉਹ ਸੌਦਾ ਸਾਧ ਦੇ ਨਾਲ ਕਿਹੜੀ ਉਹਦੀ ਪ੍ਰੇਮ ਆ, ਕਿਹੜੀ ਯਾਰੀ ਆ, ਕਿਹੜੀ ਯਾਰੀ ਨਿਭਾ ਰਹੇ ਆ ਜਿਹੜੇ 295 ਏ, ਜਦ ਕਿ ਕਮਜ਼ੋਰ ਆ 295, 3 ਸਾਲ ਦੀ ਸਜ਼ਾ ਆ ਸਾਰੀ, ਪਰ ਦੁਗੂਣੀ ਧਾਰਾ ਦੀ ਵੀ ਮਨਜ਼ੂਰੀ ਨਹੀਂ ਦੇ ਰਹੇ। ਇਹਦਾ ਮਤਲਬ ਸਿੱਖਾਂ ਦੇ ਨਾਲੋਂ ਇਹਨਾਂ ਨੂੰ ਸੌਦਾ ਸਾਧ ਵੱਧ ਪਿਆਰਾ। ਫਿਰ ਦੂਜੀ ਗੱਲ ਹੈਗੀ ਆ ਕਿ ਅਸੀਂ ਸਾਰੇ ਮਾਤੜ ਲੋਕ ਆ, ਜਿੰਨੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਜਿੰਨੇ ਚਿਹਰੇ ਵੇਖੇ ਆ, ਚਾਹੇ ਰੁਪਿੰਦਰ ਪੰਜਗਰਾਈ ਹੋਣ, ਚਾਹੇ ਮੱਖਣ ਸਿੰਘ ਮੁਸਾਫਰ ਹੋਣ, ਲਖਬੀਰ ਸਿੰਘ ਮਾਲਮ ਹੋਣ, ਮਾਸਟਰ ਜੀ ਹੋਣ, ਫਤਿਹ ਯੂਨੀਅਨ ਵਾਲੇ, ਲਗਭਗ ਇਹ ਸਾਰੇ ਲੋਕ ਗਵਾਹ ਹੈਗੇ ਆ ਕੋਟਕਪੂਰਾ ਗੋਲੀਕਾਂਡ ਦੇ, ਬਹਿਬਲ ਦੇ ਸਾਰੇ। ਇਹਨਾਂ ਲੋਕਾਂ ਨੂੰ ਚੰਡੀਗੜ੍ਹ ਜਾਣਾ ਕਿੰਨਾ ਔਖਾ ਹੋਏਗਾ। ਪਹਿਲਾਂ ਸੌਦਾ ਸਾਧ ਜਿਹੜੇ ਇਹ ਸਾਰੇ ਕੇਸ ਟਰਾਂਸਫਰ ਕਰਕੇ ਲੈ ਗਿਆ, ਹੁਣ ਅੱਜ ਇਹ ਆਪਣਾ ਕੀ ਕਹਿੰਦੇ ਆ ਜਿਹੜਾ ਹੈਗਾ ਸੀਗਾ ਚਰਨਜੀਤ ਸ਼ਰਮਾ, ਉਹਦੀ ਐਪਲੀਕੇਸ਼ਨ ਤੇ ਕੋਟਕਪੂਰਾ ਆਪਣਾ ਬਾਈਬਲ ਗੋਲੀਕਾਂਡ ਕੇਸ ਜਿਹੜਾ ਉਹ ਵੀ ਟਰਾਂਸਫਰ ਹੋ ਗਿਆ ਉੱਥੇ ਚੰਡੀਗੜ੍ਹ, ਨਾਲ ਹੁਣ ਕੋਟਕਪੂਰਾ ਗੋਲੀਕਾਂਡ ਵੀ ਜਾ ਰਿਹਾ। ਤੇ ਜੇ ਸਾਡੇ ਸਰਕਾਰ ਜਿਹੜੀ ਹੈਗੀ ਆ ਸਾਡੇ ਕੇਸਾਂ ਦੀ ਰਾਖੀ ਨਹੀਂ ਕਰ ਸਕਦੀ ਤੇ ਫਿਰ ਜਸਟਿਸ ਕਦੋਂ ਮਿਲੂਗਾ? ਤੇ ਇਹ ਜਿਹੜੇ ਮਾਤੜ ਲੋਕ ਇਹ ਕਿਵੇਂ ਜਾਇਆ ਕਰਨਗੇ? ਇਹਨਾਂ ਸਾਰਿਆਂ ਇਤਰਾਜ਼ਾਂ ਨੂੰ ਲੈ ਕੇ ਪਹਿਲਾ ਪ੍ਰਕਾਸ਼ ਦਿਹਾੜਾ ਆ ਰਿਹਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਦਾ, 1 ਸਤੰਬਰ ਨੂੰ ਕੌਮ ਮਨਾਉਂਦੀ ਆ। 1 ਸਤੰਬਰ ਨੂੰ ਜਿਹੜਾ ਪ੍ਰਕਾਸ਼ ਦਿਹਾੜਾ ਗੁਰੂ ਘਰ ਮਨਾਉਣ ਦੀ ਜਗ੍ਹਾ ਬਜਾਏ ਕੋਟਕਪੂਰਾ ਚੌਂਕ ਵਿੱਚ ਜਿੱਥੇ ਗੋਲੀਕਾਂਡ ਹੋਇਆ ਸੀ, ਅਸੀਂ ਉੱਥੇ ਰੋਸ ਵਜੋਂ ਮਨਾ ਰਹੇ ਹਾਂ, ਕਿਉਂਕਿ ਹੁਣ ਅਸੀਂ ਗੁਰੂ ਘਰ ਕਿਹੜੇ ਮੂੰਹ ਨਾਲ ਜਾ ਕੇ ਮਨਾਈਏ, ਕਿਉਂਕਿ 10 ਸਾਲ ਹੋ ਗਏ, 10 ਸਾਲ ਪੂਰੇ ਹੋ ਜਾਣਗੇ ਅਗਲੇ ਮਹੀਨੇ 'ਚ, ਤੇ 10 ਸਾਲਾਂ 'ਚ ਕਿਸੇ ਨੇ ਇਨਸਾਫ ਦੀ ਗੱਲ ਨਹੀਂ ਦਿੱਤੀ ਕਰੀ, ਡੱਕਾ ਨਹੀਂ ਤੋੜਦੇ, ਸਟੇ ਲੱਗ ਜਾਂਦੇ ਆ।
ਹਾਈ ਕੋਰਟਾਂ ਦੇ ਕਦੇ ਸਟੇ ਲੱਗ ਜਾਂਦੇ, ਕਦੇ ਦੋਸ਼ੀ ਕਿਸੇ ਬੰਨੇ ਭੱਜ ਜਾਂਦੇ ਆ। ਉਹਦੀ ਪੈਰਵਾਈ ਸਰਕਾਰਾਂ ਨੇ ਕਰਨੀ ਹੁੰਦੀ, ਸਰਕਾਰ ਪੈਰਵਾਈ ਨਹੀਂ ਕਰਦੀ। ਨਾ 295 ਇਹ ਸੌਦਾ ਸਾਧ ਤੇ ਚਲਾਉਂਦੇ ਆ, ਨਾ ਸੰਦੀਪ ਬਰੇਟੇ ਨੂੰ ਫੜਦੇ ਆ, ਨਾ ਅਰਸ਼ ਧੂਰੀ ਨੂੰ ਫੜਦੇ ਆ। ਜੇ ਇੱਕ ਕਲੇਰ ਫੜਿਆ ਤੇ ਉਹਨੂੰ ਬਹੁਤ ਵੱਡਾ ਹੀਰੋ ਬਣਾ ਕਰਕੇ ਸਰਕਾਰਾਂ ਪੇਸ਼ ਕਰਦੀਆਂ। ਇਹ ਸਾਰੇ ਰੋਸ ਨੂੰ ਲੈ ਕੇ ਅਸੀਂ 1 ਸਤੰਬਰ ਨੂੰ ਕੋਟਕਪੂਰਾ ਚੌਂਕ ਵਿੱਚ, ਜਿੱਥੇ ਗੋਲੀਕਾਂਡ ਹੋਇਆ ਸੀ, ਨਾਮ ਜਪਦੀਆਂ ਸੰਗਤਾਂ ਤੇ ਗੋਲੀ ਚਲਾਈ ਸੀ, ਉਸ ਚੌਂਕ ਵਿੱਚ 3 ਘੰਟੇ ਦਾ ਪ੍ਰੋਟੈਸਟ 7 ਤੋਂ 10 ਤੱਕ ਕਰਾਂਗੇ, ਜਿਹਦੇ ਵਿੱਚ ਗੁਰਬਾਣੀ ਦਾ ਜਾਪ, ਕੀਰਤਨ, ਹਰਜਸ ਕੀਰਤਨ ਕੀਤਾ ਜਾਊਗਾ ਤੇ ਸਰਕਾਰ ਨੂੰ ਜਗਾਉਣ ਵਾਸਤੇ ਰੋਸ ਦਾਰ ਸਪੀਚਾਂ ਕੀਤੀਆਂ ਜਾਣਗੀਆਂ।
ਤੁਸੀਂ 3 ਘੰਟੇ ਦੀ ਗੱਲ ਕੀਤੀ ਹੈ ਵੀ 3 ਘੰਟੇ ਲਈ ਅਸੀਂ ਉੱਥੇ ਗੁਰਬਾਣੀ ਦਾ ਜਾਪ ਕਰਾਂਗੇ, ਤੇ ਪਰ ਦੋ ਮੋਰਚੇ ਕਿੰਨੇ ਲੰਬੇ ਸਮੇਂ ਤੁਹਾਡੇ ਚੱਲੇ ਹੈ, ਉਹ ਮੋਰਚਿਆਂ ਦੇ ਵਿੱਚ ਤੁਹਾਡੇ ਨਾਲ ਸਰਕਾਰਾਂ ਦੇ ਮੰਤਰੀਆਂ ਨੇ ਆ ਕੇ ਗੱਲਬਾਤ ਵੀ ਕੀਤੀ ਹੈ, ਉਹਦਾ ਫਿਰ ਕੋਈ ਅਸਰ ਨਹੀਂ ਹੋਇਆ ਹੁਣ ਤੱਕ?
ਦੇਖੋ ਜੀ, ਇਹ ਅਸਲ 'ਚ ਸੋਚਦੇ ਆ ਕਿ ਸ਼ਾਇਦ ਸਿੱਖ ਭੁੱਲ ਗਿਆ ਆ, ਵਿਸ਼ਵਾਸ ਕਰਾਉਂਦੇ ਸੀ ਨਾ, ਤੇ ਅਸੀਂ ਕਿਰਤੀ ਲੋਕ ਆ, ਲਗਭਗ ਸਾਰੇ ਕਿਸਾਨੀ ਨਾਲ ਸੰਬੰਧ ਰੱਖਣ ਵਾਲੇ ਆ, ਸਾਰੇ ਕਿਰਤੀ ਲੋਕ ਆ। ਉਹ ਜਦੋਂ ਮੋਰਚੇ ਲੱਗੇ ਸੀ, ਤੁਸੀਂ ਦੇਖਿਆ ਉੱਥੇ ਪਿੰਡਾਂ ਦੀਆਂ ਸੰਗਤਾਂ ਵੀ ਆਉਂਦੀਆਂ ਸੀ ਕਿ ਰਾਹ ਬੰਦ ਨਾ ਕਰੋ, ਰਾਹ ਖੋਲ੍ਹੋ ਜੀ, ਚੱਲਦਾ ਰਹਿਣ ਦਿਓ, ਵਿਸ਼ਵਾਸ ਕਰੋ ਜੀ। ਚਲੋ ਕੋਟਕਪੂਰਾ ਗੋਲੀਕਾਂਡ ਨੂੰ ਜਦੋਂ ਚਲਾਨ ਪੇਸ਼ ਕਰਤਾ ਤੇ ਉਹ ਨੌਜਵਾਨ ਨੇ ਉਹਨੂੰ ਮੋਰਚੇ ਨੂੰ ਪਿੱਛੇ ਬੈਕ ਲੈ ਲਿਆ। ਪਰ ਇਹ ਵਿਸ਼ਵਾਸਘਾਤ ਵਾਰ-ਵਾਰ, ਹੁਣ ਇਹਨਾਂ ਦੇ ਚਿੱਤ 'ਚ ਆ ਵੀ ਹੁਣ ਕਿਸੇ ਨੇ ਬੋਲਣਾ ਨਹੀਂ, ਹੁਣ ਚੁੱਪ ਸ਼ਾਂਤੀ ਆ, ਹੁਣ ਅਸੀਂ ਜੋ ਮਰਜ਼ੀ ਕਰਾਂਗੇ। ਇਹਨਾਂ ਨੂੰ ਇਹ ਦੱਸਣ ਵਾਸਤੇ ਕਿ ਭਾਈ ਸਿੱਖ ਸੁੱਤਾ ਨਹੀਂ, ਸਿੱਖ ਜਾਗਦਾ ਆ। ਤੁਸੀਂ ਜੇ ਨਾ ਕੀਤਾ ਤੇ ਆਉਣ ਵਾਲੇ ਦਿਨਾਂ 'ਚ ਇਹ ਜਿਹੜਾ ਰੋਹ ਤੇ ਰੋਸ ਵਧਣਾ ਆ, ਇਹ ਮੋਰਚੇ ਦੀ ਸ਼ਕਲ ਵੀ ਅਖਤਿਆਰ ਕਰ ਸਕਦਾ ਆ, ਕਿਉਂਕਿ ਸੰਕੇਤਕ ਜਗਾਉਣ ਵਾਸਤੇ ਆ, ਕੌਮ ਵਿੱਚ ਜਾਗਰੂਕਤਾ ਪੈਦਾ ਕਰਨ ਵਾਸਤੇ ਆ ਤੇ ਸਰਕਾਰ ਦੀਆਂ ਅੱਖਾਂ ਖੋਲ੍ਹਣ ਵਾਸਤੇ ਵੀ ਆ ਕਿ ਅਸੀਂ ਹਜੇ ਸੰਕੇਤਕ ਮਾਤਰ 14 ਆਪਣੇ ਨੂੰ 1 ਸਤੰਬਰ ਨੂੰ ਆ ਰਹੇ ਹਾਂ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਇਹ ਰੋਸ ਵੱਡਾ ਹੋਊਗਾ ਤੇ ਹੋ ਸਕਦਾ ਇਹ ਫੇਰ ਮੋਰਚੇ ਵਿੱਚ ਤਬਦੀਲ ਹੋ।
ਜਿੰਨੀ ਸਿੱਖ ਪੰਥ ਹੈ, ਜਿੰਨੀਆਂ ਪੰਥਕ ਜਥੇਬੰਦੀਆਂ, ਉਹਨਾਂ ਦੇ ਵਿੱਚ ਏਕਤਾ ਹੈ ਨਹੀਂ ਗੀ, ਇਹ ਵੀ ਸਾਰਿਆਂ ਨੂੰ ਪਤਾ ਹੈ, ਠੀਕ ਹੈ ਕਿ ਨਹੀਂ? ਸਰਕਾਰਾਂ ਨੂੰ ਵੀ ਪਤਾ ਹੈ। ਇਹਦਾ ਵੀ ਅਸਰ ਹੋ ਸਕਦਾ ਵੀ ਤੁਹਾਡੇ ਵਿੱਚ ਏਕਤਾ ਹੈ ਨਹੀਂ ਆ, ਇਸ ਕਰਕੇ ਵੀ ਹੋ ਸਕਦਾ ਤੁਹਾਨੂੰ ਜਿਹੜਾ ਇਨਸਾਫ ਹੈ ਸਰਕਾਰਾਂ ਦੇ ਨਾ ਪਾਉਂਦੀਆਂ ਹੋਣ, ਕਿਉਂਕਿ ਜੇਕਰ ਤੁਹਾਡੇ ਦੇ ਵਿੱਚ ਏਕਤਾ ਹੋਊ, ਪੂਰੀ ਪੰਥ ਦੇ ਵਿੱਚ ਏਕਤਾ ਹੋਊ, ਹੋ ਸਕਦਾ ਸਰਕਾਰਾਂ ਤੁਹਾਨੂੰ ਹੁਣ ਤੱਕ ਇਨਸਾਫ ਦੇ ਸਕਦੀਆਂ।
ਹਾਂਜੀ, ਏਕਤਾ ਵਾਲੀ ਗੱਲ ਚਲੋ ਤੁਹਾਡਾ ਸਵਾਲ ਵਾਜਬ ਆ, ਪਰੰਤੂ ਗੁਰੂ ਗ੍ਰੰਥ ਸਾਹਿਬ ਨਾਲ ਤੇ ਸਾਰਿਆਂ ਦੀ ਏਕਤਾ ਨਾ, ਆਪਸ ਵਿੱਚ ਜਥੇਬੰਦੀਆਂ ਦਾ ਜੋ ਮਰਜ਼ੀ ਡਿਫਰੈਂਸ ਹੋਵੇ, ਕਿਸੇ ਤਰ੍ਹਾਂ ਦੇ ਵਾਧੇ ਘਾਟੇ ਹੋਣ, ਪਰ ਹਰ ਇੱਕ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਤੇ ਗੁਰੂ ਮੰਨਦਾ ਨਾ। ਗੁਰੂ ਗ੍ਰੰਥ ਸਾਹਿਬ ਤੇ ਸਾਰਿਆਂ ਦੀ ਏਕਤਾ ਹੈਗੀ ਆ, ਪਰ ਇਹ ਸਰਕਾਰਾਂ ਢੀਠ ਹੋਈਆਂ ਹੋਈਆਂ ਹੈਗੀਆਂ। ਸਰਕਾਰਾਂ ਨੂੰ ਜੇ ਸਰਕਾਰ ਦੇ ਮੰਤਰੀ ਸੰਤਰੀ ਦਰਬਾਰ ਸਾਹਿਬ ਜਾਂਦੇ ਆ ਕੋਈ ਵੀ ਸਰਕਾਰ ਹੋਵੇ, ਕਿਹਨੂੰ ਮੱਥਾ ਟੇਕਣ ਜਾਂਦੇ ਆ? ਗੁਰੂ ਗ੍ਰੰਥ ਸਾਹਿਬ ਨੂੰ। ਤੇ ਅੱਜ ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਦੇਣ ਦੀ ਵਾਰੀ ਹੋਈ ਆ ਤੇ ਕੰਨੀ ਕਰਤਾਉਂਦੇ ਆ, ਤੇ ਫਿਰ ਇਹਨਾਂ ਦਾ ਸੀਸ ਨਵਾਇਆ ਕਿਆ ਕੀਏ ਜਾਂ ਰਿਦਕ ਸਿੱਧੇ ਜਾਏ, ਮਤਲਬ ਸੀਸ ਨਵਾਉਣ ਦਾ ਕੀ ਫਾਇਦਾ ਫਿਰ?
ਤੁਸੀਂ ਜਿਵੇਂ ਹੁਣ ਕਿਹਾ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਸਾਰਿਆਂ ਦੀ ਏਕਤਾ ਹੈ, 1 ਸਤੰਬਰ ਨੂੰ ਫਿਰ ਸਾਰੇ ਇਕੱਠੇ ਹੋਣਗੇ?
ਦੇਖੋ ਜੀ, ਆਪਣਾ ਆਵਾਜ਼ ਦੇਣ ਦਾ ਫਰਜ਼ ਹੈਗਾ, ਆਪਾਂ ਆਵਾਜ਼ ਦਿੱਤੀ ਆ, ਜਿੰਨੇ ਆਉਣਗੇ ਉਹਨਾਂ ਨੂੰ ਜੀ ਆਇਆਂ। ਜੇ 1 ਸਤੰਬਰ ਨੂੰ ਕੋਈ ਨਹੀਂ ਪਹੁੰਚ ਸਕਣਗੇ ਤੇ ਅਗਲੀ ਵਾਰ ਅਗਲਾ ਖੁੱਲ੍ਹਾ ਆਉਣਗੇ, ਸੰਗਤ ਆਏਗੀ। ਦਰਦ ਵਾਲੇ ਕਦੇ ਵੀ ਬੈਠਦੇ ਨਹੀਂ ਹੈ। ਜੇ ਹੁਣ ਆਪਾਂ ਪੁਰਾਤਨ ਇਤਿਹਾਸ ਦੀ ਗੱਲ ਕਰੀਏ ਤੇ ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਦੋ ਸੀ, ਤੇ ਉਹਨਾਂ ਨੇ ਦੋਵਾਂ ਨੇ ਸਿੱਖ ਰਾਜ ਦਾ ਐਲਾਨ ਕਰਤਾ, ਸੰਕੇਤ ਦੇਤਾ ਨਾ। ਅਸੀਂ ਵੀ ਬਾਬਾ ਗਰਜਾ ਸਿੰਘ, ਬਾਬਾ ਬੋਤਾ ਸਿੰਘ ਦੀ ਭਾਂਤੀ ਇੱਕ ਆਵਾਜ਼ ਦੇ ਰਹੇ ਹਾਂ ਤੇ ਕਹਿ ਰਹੇ ਹਾਂ ਕਿ ਸਰਕਾਰ ਸੋਚ ਰਹੀ ਆ ਵੀ ਸਿੱਖ ਭੁੱਲ ਗਏ ਆ, ਇਹਨਾਂ ਨੂੰ ਇਨਸਾਫ ਦੀ ਲੋੜ ਨਹੀਂ, ਹੁਣ ਅਸੀਂ ਸੌਦਾ ਸਾਧ ਨੂੰ ਖੁਸ਼ ਕਰੀਏ, ਹਰਿਆਣੇ ਦੀਆਂ ਵੋਟਾਂ ਆ ਗਈਆਂ। ਤੇ ਇਹ ਸਰਕਾਰ ਵੀ ਸੋਚ ਲੈ ਕਿ ਜੇ ਤੁਸੀਂ ਸੌਦਾ ਸਾਧ ਨੂੰ ਖੁਸ਼ ਕਰੋਗੇ ਤੇ ਸਿੱਖ ਤੁਹਾਡੇ ਨਾਲ ਆਪਣੇ ਆਪ ਹੀ ਨਾਰਾਜ਼ ਹੋ ਜਾਣਗੇ।
ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡਾ ਕੀ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ 2015 ਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਜੋ ਤੋਂ ਅਕਾਲੀ ਸਰਕਾਰ ਆਪਣੇ ਪੰਥਕ ਸਰਕਾਰ ਕਹਾਉਂਦੀ, ਜਿਨ੍ਹਾਂ ਨੂੰ ਫਕਰੇ ਕੌਮ ਅਵਾਰਡ ਮਿਲਿਆ, ਤੇ ਉਹਨਾਂ ਦੀ ਰਾਜ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਣਾ ਤੇ ਡੇਰੇ ਸਰਸੇ ਨਾਲ ਡੀਲਾਂ ਫਿਲਮਾਂ ਚਲਾਉਣ ਦੀ ਖਾਤਰ ਮਹਾਰਾਜ ਦੇ ਸਰੂਪ ਚੋਰੀ ਕਰਕੇ ਤੇ ਸਾਰੀਆਂ ਗੱਲਾਂ ਜੱਗ ਜ਼ਾਹਰ ਹੋ ਚੁੱਕੀਆਂ ਨੇ। Pardeep Kaler ਨੇ ਕਲੀਅਰ ਕਰਤੀਆਂ ਨੇ। ਜੇ ਕਿ ਸਾਰਾ ਮਾਸਟਰਮਾਈਂਡ ਬੇਅਦਬੀ ਦਾ Pardeep Kaler ਸੀਗਾ, ਜਿਹਦੇ ਕਹਿਣ ਤੇ ਬੇਅਦਬੀਆਂ ਕਰਾਈਆਂ, ਡੇਰੇ ਤੋਂ ਪੈਸਾ ਆਇਆ। ਫਿਰ ਉਸ ਸਰਕਾਰ ਨੇ ਸ਼ਾਂਤਮਈ ਸਿੰਘਾਂ ਤੇ ਬਹਿ ਕੇ ਗੋਲੀਆਂ ਚਲਾਈਆਂ, ਸ਼ਹੀਦ ਕੀਤਾ, ਜੋ ਆਪਾਂ ਸਾਰੇ ਜਾਣਦੇ ਹਾਂ। ਫਿਰ ਉਸ ਤੋਂ ਬਾਅਦ ਕੈਪਟਨ ਸਰਕਾਰ ਨੇ ਵੀ ਗੁਟਕਾ ਸਾਹਿਬ ਹੱਥ ਫੜ ਕੇ ਸਹੁੰਆਂ ਖਾਧੀਆਂ। ਆਹ Bhagwant Mann ਸਰਕਾਰ ਕਿਹੜੀ ਕੇਜਰੀਵਾਲ ਆਮ ਪਾਰਟੀ ਨੂੰ ਕਹਿੰਦੇ ਆ, ਵੋਟਾਂ ਪਾਈਆਂ ਵੀ ਅਸੀਂ 24 ਘੰਟਿਆਂ 'ਚ ਗੁਰੂ ਗ੍ਰੰਥ ਸਾਹਿਬ ਇਨਸਾਫ ਦਵਾਵਾਂਗੇ, ਪਰ ਉਹਨਾਂ ਨੂੰ ਵੀ 3 ਸਾਲ ਦੇ ਕਰੀਬ ਹੋ ਗਿਆ ਹੈ, ਉਹਨਾਂ ਕਿਤੇ ਵੀ ਅੱਜ ਤੱਕ ਬੇਅਦਬੀ ਦਾ ਕੋਈ ਇਨਸਾਫ ਨਹੀਂ ਦਵਾਇਆ। ਬੇਅਦਬੀਆਂ ਪੰਜਾਬ ਧਰਤੀ 'ਤੇ ਉਦੋਂ ਵੀ ਵੱਧ ਚੁੱਕੀਆਂ ਨੇ। ਪਰ ਹੁਣ ਜਿਹੜੀ ਸਿੱਖ ਜਥੇਬੰਦੀਆਂ ਨੇ ਇਕੱਤਰਤਾ ਕਰਕੇ 1 ਦਸੰਬਰ ਨੂੰ ਕੋਟਕਪੂਰਾ ਚੌਂਕ ਵਿੱਚ ਸਰਕਾਰਾਂ ਤੋਂ ਮੰਗ ਕਰਾਂਗੇ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ ਤੇ ਜਿਹੜੇ ਦੋਸ਼ੀ ਨੇ, ਕਿਵੇਂ ਸੌਦਾ ਸਾਧ ਆ, Pardeep Kaler ਆ, ਅਰਸ਼ ਧੂਰੀ ਆ, ਜਾਂ ਜਿਹੜੇ ਉਸ ਟਾਈਮ ਦੇ ਪੁਲਿਸ ਅਫਸਰ ਨੇ, ਸਾਰਿਆਂ 'ਤੇ ਕੜੀ ਕਾਨੂੰਨੀ ਕਾਰਵਾਈ ਕਰਕੇ ਤੇ ਉਹ ਕੋਰਟਾਂ ਦੇ ਵਿੱਚ ਚਲਾਨ ਟੂ ਕੋਰਟ ਕੀਤੇ ਜਾਣ। ਜਿਹੜੇ ਉਹਨਾਂ ਕੋਈ ਹਾਈ ਕੋਰਟ ਦੇ ਡਾਇਰੈਕਸ਼ਨਾਂ ਤੇ ਸਟੇ ਲਾਏ ਨੇ, ਉਹਨਾਂ ਸਾਰਿਆਂ ਨੂੰ ਸਰਕਾਰ ਵਿੱਚ ਆਪ ਲੱਗ ਕੇ ਤੇ Bhagwant Mann ਜੋ ਕਿ ਗ੍ਰਹਿ ਮੰਤਰੀ ਆ, ਉਹਦੀ ਮਨਜ਼ੂਰੀ ਦੇਵੇ ਤੇ ਨਹੀਂ ਤਾਂ ਫਿਰ ਸਾਨੂੰ ਅਗਲਾ ਸਾਰੀ ਕੌਮ ਨਾਲ ਮੀਟਿੰਗ ਕਰਕੇ, ਸਲਾਹ ਕਰਕੇ ਤੇ ਤਿੱਖੇ ਸੰਘਰਸ਼ ਦਾ ਐਲਾਨ ਕਰਨਾ ਪਊਗਾ, ਦੁਬਾਰਾ ਸ਼ੁਰੂ ਕਰਾਂਗੇ। ਇਹ ਸਾਡੀ ਮੰਗ ਹੈ ਜੀ।
ਖੋਸਾ ਸਾਹਿਬ, ਇੱਕ ਖਹਿਰਾ ਸਾਹਿਬ ਨੇ ਵੀ ਇੱਕ ਐਲਾਨ ਕੀਤਾ ਸੀ ਪਿਛਲੇ ਦਿਨੀ, ਸ਼ਾਇਦ ਤੁਸੀਂ ਦੇਖਿਆ ਹੋਣਾ, ਉਹਨਾਂ ਨੇ ਵੀ ਕਿਹਾ ਸੀ ਇਸੇ ਮਾਮਲੇ ਨੂੰ ਲੈ ਕੇ ਸਾਡੇ ਵੱਲੋਂ ਵੀ ਜਿਹੜਾ ਸੰਘਰਸ਼ ਹੈ ਜਿਹੜਾ ਸ਼ੁਰੂ ਕਰਨਾ ਪਊਗਾ, ਅਸੀਂ ਰੋਸ ਪ੍ਰਦਰਸ਼ਨ ਧਰਨਾ ਜ਼ਰੂਰ ਲਾਵਾਂਗੇ।
ਅੱਜ ਹੀ ਮੈਨੂੰ ਤੁਹਾਡੇ ਇੱਥੇ ਪ੍ਰੈਸ ਕਾਨਫਰੰਸ ਤੋਂ ਪਤਾ ਲੱਗਾ ਜਾਂ ਤੁਹਾਡੇ ਮੂੰਹੋਂ ਮੈਂ ਸੁਣਿਆ, ਮੈਂ ਨਹੀਂ ਸੀ ਅੱਗੇ ਮੇਰੇ ਧਿਆਨ 'ਚ ਇਹ ਗੱਲ। ਕੋਈ ਵੀ ਸਿੱਖ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਕੋਈ ਵੀ ਸਿੱਖ ਕਰੇ, ਚਾਹੇ ਉਹ ਧਿਆਨ ਸਿੰਘ ਮੰਡ ਹੋਣਾ ਨੇ ਕਰਿਆ ਤੇ ਆਪਾਂ ਉੱਥੇ ਵੀ ਸ਼ਾਮਲ ਹੁੰਦੇ ਰਹੇ, ਮਿਲਦੇ ਰਹੇ, ਸੁਖਰਾਜ ਸਿੰਘ ਹੋਣਾ ਨੇ ਕਰਿਆ, ਆਪਾਂ ਉੱਥੇ ਵੀ ਮਿਲਦੇ ਰਹੇ ਹਾਂ, ਤੇ ਜੇ ਕੋਈ ਹੋਰ ਸਿੱਖ ਵੀ ਕਰੇਗਾ ਤੇ ਆਪਾਂ ਜ਼ਰੂਰ ਸ਼ਾਮਲ ਹੋਵਾਂਗੇ।
ਤੁਹਾਡਾ ਵੀ ਹੁਣ ਕਿਤੇ ਤੀਜਾ ਮੋਰਚਾ ਤਾਂ ਨਹੀਂ ਸ਼ੁਰੂ ਹੋਣ ਜਾ ਰਿਹਾ ਫਿਰ?
ਗੁਰੂ ਵੇਖੋ, ਇਹ ਸਰਕਾਰ ਨੇ ਵੇਖਣਾ ਆ ਕਿ ਉਹਨੇ ਤੀਜੇ ਮੋਰਚੇ ਵੱਲ ਨੂੰ ਸਿੱਖਾਂ ਨੂੰ ਵਧਣ ਦੇਣਾ ਆ ਜਾਂ ਸਾਡੀਆਂ ਤੇ ਮੰਗਾਂ ਹੀ ਨਿਗੂਣੀਆਂ ਆ। ਬਾਈਬਲ ਦਾ ਚਲਾਨ, ਅਰਸ਼ ਧੂਰੀ ਦੀ ਗ੍ਰਿਫਤਾਰੀ, ਸੰਦੀਪ ਬਰੇਟੇ ਦੀ ਗ੍ਰਿਫਤਾਰੀ ਤੇ 295 ਇਹ ਚਲਾਉਣੀ ਸੌਦਾ ਸਾਧ ਤੇ, ਤਿੰਨੇ ਹੀ ਗੱਲਾਂ ਨਾ, ਬਾਕੀ ਤਾਂ ਫਿਰ ਜੁਡੀਸ਼ਲੀ ਨੇ ਕਰਨਾ। ਹੁਣ ਸਰਕਾਰ ਇਹ ਨੀਤੀ ਹਟ ਜਾਵੇ ਵੀ ਦੁੱਧ ਦੇਣਾ ਦੇਣਾ ਮੇਂਗਣਾ ਪਾ ਕੇ, ਇਹ ਹੁਣ ਸਰਕਾਰ ਨੇ ਵੇਖਣਾ ਵੀ ਤੀਜਾ ਮੋਰਚਾ ਲਵਾਉਣਾ ਜਾਂ ਪਹਿਲਾਂ ਪਹਿਲਾਂ ਗੱਲ ਕਰਨੀ ਆ। ਇਹ ਜ਼ਰੂਰ, ਇਹ ਤੁਹਾਡੀ ਗੱਲ ਠੀਕ ਹੋ ਸਕਦੀ ਆ ਕਿ ਸਿੱਖ ਕਦੇ ਵੀ ਟਿਕ ਕੇ ਨਹੀਂ ਬਹਿੰਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਸਿੱਖ ਝੱਲਦਾ ਨਹੀਂ ਹੈਗਾ। ਇਹ ਸਰਕਾਰ ਨੇ ਵੇਖਣਾ ਹੁਣ ਵੀ ਉਹਨੇ ਤੀਜਾ ਮੋਰਚਾ ਲਵਾਉਣਾ ਜਾਂ ਨਹੀਂ ਲਵਾਉਣਾ।
ਤਾਂ ਸੁਣਿਆ ਤੁਸੀਂ, ਇਹ ਅੱਜ ਫਿਰ ਤੋਂ ਜਿਹੜਾ ਸਿੱਖ ਪੰਥ ਦੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ ਹੈ। ਤਾਂ 1 ਸਤੰਬਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਉਹਨਾਂ ਵੱਲੋਂ ਉਸੇ ਜਗ੍ਹਾ ਤੇ ਮਨਾਇਆ ਜਾਵੇਗਾ ਜਿੱਥੇ ਗੋਲੀ ਚੱਲੀ ਸੀਗੀ। ਇਨਸਾਫ ਲਈ ਜਿਹੜੀ ਸਿੱਖ ਸੰਗਤ ਬੈਠੀ ਸੀਗੀ ਕੋਟਕਪੂਰਾ ਦੇ ਬੱਤੀਆਂ ਵਾਲੇ ਚੌਂਕ ਦੇ ਵਿੱਚ, ਉੱਥੇ ਇਹਨਾਂ ਵੱਲੋਂ ਜਿਹੜਾ ਇਹ ਪ੍ਰਕਾਸ਼ ਦਿਹਾੜਾ ਜਿਹੜਾ ਉੱਥੇ ਮਨਾਇਆ ਜਾਵੇਗਾ। ਤਾਂ ਇਹਨਾਂ ਨੇ ਕਿਹਾ ਹੈ ਕਿ ਸਰਕਾਰ ਅੱਗੇ ਸਾਡੀ ਮੰਗ ਹੈ, ਜਿਹੜੀਆਂ ਇਹਨਾਂ ਨੇ ਹੁਣ ਤੁਹਾਡੇ ਸਾਹਮਣੇ ਮੰਗਾਂ ਰੱਖੀਆਂ ਹੈ, ਦੱਸੀਆਂ ਹੈ ਕਿ ਉਹ ਸਾਡੀਆਂ ਨਿਗੂਣੀਆਂ ਮੰਗਾਂ ਹੈ, ਸਰਕਾਰ ਪੂਰੀਆਂ ਕਰੇ। ਜੇ ਨਾ ਪੂਰੀਆਂ ਕਰੂਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਸਿੱਖ ਸੰਗਤ ਦੇ ਪੂਰੀ ਦੇ ਨਾਲ ਗੱਲਬਾਤ ਕਰਕੇ ਤੇ ਹੋਰ ਇਹਨਾਂ ਨੂੰ ਤਿੱਖੇ ਸੰਘਰਸ਼ ਵਿੱਢਣ ਦੀ ਲੋੜ ਪਵੇ। ਦੇਖਦੇ ਹਾਂ ਹੁਣ ਸਰਕਾਰਾਂ ਤੱਕ ਇਹਨਾਂ ਦੀ ਜੇ ਕਰ ਇਹਨਾਂ ਦਾ ਮੰਗ ਹੈ ਜੋ ਸਰਕਾਰਾਂ ਮੰਗਦੀਆਂ ਜਾਂ ਨਹੀਂ ਮੰਨਦੀਆਂ, ਜਾਂ ਇਹਨਾਂ ਨੂੰ ਜਿਹੜਾ ਇਨਸਾਫ ਇਹ ਚਾਹੁੰਦੇ ਹੈ ਉਹ ਮਿਲਦਾ ਜਾਂ ਨਹੀਂ, ਇਹ ਦੇਖਣਾ ਹੋਵੇਗਾ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।